ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਡਿਪਟੀ ਡਾਇਰੈਕਟਰ ਡੈਂਟਲ ਡਾਕਟਰ ਜਗਨਜੋਤ ਕੌਰ ਦੀ ਅਗਵਾਈ ਹੇਠ ਯੂਪੀਐਚਸੀ ਮੁਸਤਫਾਬਾਦ ਵਿਖੇ ਦੰਦਾਂ ਦੀ ਦੇਖਭਾਲ ਸੰਬੰਧੀ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ। ਇਸ ਦੌਰਾਨ ਇਲਾਕੇ ਦੀਆਂ ਸਮੂਹ ਗਰਭਵਤੀ ਔਰਤਾਂ ਅਤੇ ਆਮ ਲੋਕਾਂ ਦੇ ਦੰਦਾਂ ਦਾ ਮੁਫਤ ਇਲਾਜ ਅਤੇ ਚੈੱਕਅਪ ਕੀਤਾ ਗਿਆ। ਇਸ ਦੌਰਾਨ ਡਾਕਟਰ ਜਗਨਜੋਤ ਕੌਰ ਵੱਲੋਂ ਮੂੰਹ ਅਤੇ ਦੰਦਾਂ ਦੀ ਦੇਖਭਾਲ ਬਾਰੇ ਵਿਸਥਾਰ ਨਾਲ ਦੱਸਿਆ ਗਿਆ। ਇਸ ਮੌਕੇ ਤੇ ਡਾਕਟਰ ਰਵਿੰਦਰ ਕੌਰ ਵੱਲੋਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ ਅਤੇ ਕੈਂਪ ਦੀ ਸੁਚੱਜੀ ਮੈਨੇਜਮੈਂਟ ਕੀਤੀ ਗਈ। ਇਸ ਅਵਸਰ ਤੇ ਡਾਕਟਰ ਗੁਰਬਿੰਦਰ ਬੀਰ ਸਿੰਘ, ਡਾਕਟਰ ਤਰਨਦੀਪ ਕੌਰ, ਡਾਕਟਰ ਜਸਮੀਤ ਕੌਰ ਅਤੇ ਸੁਖਜੀਤ ਕੌਰ ਸਮੇਤ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਅਸੀਂ ਇੱਥੇ ਯੂਪੀਐਚਸੀ ਮੁਸਤਫਾਬਾਦ ਵਿੱਚ ਇੱਕ ਵਿਸ਼ੇਸ਼ ਦੰਦਾਂ ਦਾ ਕੈਂਪ ਲਗਾਇਆ ਹੈ, ਜਿਹੜਾ ਕਿ ਪ੍ਰੈਗਨੈਂਟ ਵੂਮਨ ਦੇ ਲਈ, ਆਸ਼ਾ ਵਰਕਰਸ ਦੇ ਲਈ, ਏਐਨਐਮਸ ਦੇ ਲਈ ਹੈ। ਤੇ ਅਸੀਂ ਆਪਣਾ ਇਹ ਜਿਹੜਾ ਇੱਕ ਦੰਦਾਂ ਦੀ ਬਿਮਾਰੀਆਂ ਤੋਂ ਬਚਣ ਦੇ ਲਈ ਤੇ ਦੰਦਾਂ ਦੀ ਸੇਵਾ, ਸਾਫ਼ ਸੰਭਾਲ ਦਾ ਧਿਆਨ ਰੱਖਣ ਦੇ ਲਈ, ਇਹਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਕੈਂਪ ਲਗਾਇਆ। ਇੱਥੇ ਖਾਸ ਤੌਰ ਤੇ ਪ੍ਰੈਗਨੈਂਟ ਵੂਮਨ ਦੇ ਅਸੀਂ ਚੈੱਕਅਪ ਵੀ ਕੀਤੇ ਹੈ ਤੇ ਸਾਰਿਆਂ ਨੂੰ ਜਿਹੜੀ ਪ੍ਰੈਗਨੈਂਸੀ ਦੇ ਵਿੱਚ ਕੀ ਕੀ ਦੰਦਾਂ ਦੀ ਟਰੀਟਮੈਂਟ ਦੇ ਲਈ ਤੇ ਦੰਦਾਂ ਦੀ ਕਿਵੇਂ ਅਸੀਂ ਪ੍ਰੋਬਲਮਸ ਤੋਂ ਬਚ ਸਕਦੇ ਹਾਂ, ਉਹਨਾਂ ਦੇ ਲਈ ਅਸੀਂ ਅਵੇਅਰ ਕਰਾਇਆ ਹੈ, ਉਹਨਾਂ ਦੇ ਚੈੱਕਅਪ ਕੀਤੇ ਹੈ ਤੇ ਉਹਨਾਂ ਦੇ ਕਾਰਡਸ ਦੇ ਵਿੱਚ ਐਂਟਰੀ ਕੀਤੀ ਹੈ, ਤਾਂ ਕਿ ਉਹਨਾਂ ਨੂੰ ਡੈਂਟਲ ਪ੍ਰੋਬਲਮਸ ਨਾ ਆਉਣ ਤੇ ਜੇ ਆਉਣ ਤੇ ਸਾਡੇ ਇੱਥੇ ਜਿਹੜੇ ਡਾਕਟਰ ਹੈ, ਉਹਨਾਂ ਤੋਂ ਆ ਕੇ ਉਹ ਕੰਸਲਟ ਕਰਨ।
ਉਹਨਾਂ ਨੇ ਇਹ ਦੱਸਿਆ ਹੋਇਆ ਵਾ ਕਿ ਡੈਂਟਲ ਕੈਂਪ ਲਗਵਾਇਆ ਹੋਇਆ ਸੀ। ਉਹਨਾਂ ਨੇ ਕਿਹਾ ਸੀ ਦੋ ਵਾਰੀ ਬਰੱਸ਼ ਕਰਨਾ ਵਾ, ਸਵੇਰੇ ਸ਼ਾਮ ਵੀ ਕਰਨਾ ਵਾ। ਇਹ ਸਾਡੇ ਬੱਚੇ ਵਾਸਤੇ ਬਹੁਤ ਹੀ ਫਾਇਦੇਮੰਦ ਹੈ ਤੇ ਜੋ ਵੀ ਇਹਨਾਂ ਨੇ ਪ੍ਰੋਵਾਈਡ ਕੀਤਾ, ਸਾਨੂੰ ਬਹੁਤ ਵਧੀਆ ਲੱਗਿਆ। ਹਾਂਜੀ, ਇੱਦਾਂ ਕੈਂਪ ਲੱਗਾ ਰਹੇ ਤਾਂ ਸਾਨੂੰ ਗਰਭਵਤੀ ਔਰਤਾਂ ਨੂੰ ਬਹੁਤ ਵਧੀਆ ਲੱਗਦਾ ਕਿ ਮਤਲਬ ਕਿ ਸਭ ਨੂੰ ਜਾਣਕਾਰੀ ਮਿਲਦੀ ਹੈ, ਪਤਾ ਲੱਗਦਾ ਵਾ। ਸਾਡੇ ਆਉਣ ਵਾਲੇ ਬੱਚੇ ਨੂੰ ਵੀ ਅਸੀਂ ਇਹੀ ਮਤਲਬ ਕਿ ਦੱਸਾਂਗੇ ਕਿ ਇੱਥੇ ਕੈਂਪ ਲੱਗਦਾ ਰਿਹਾ, ਹੋਰ ਵੀ ਲੱਗਦਾ ਸਾਡੇ ਆਂਢੀ ਗੁਆਂਢੀ, ਅਸੀਂ ਉਹਨਾਂ ਨੂੰ ਵੀ ਦੱਸਾਂਗੇ ਕਿ ਕੈਂਪ ਲੱਗਾ ਹੈ, ਤੁਸੀਂ ਇੱਥੇ ਜ਼ਰੂਰ ਆਉਣਾ।
ਹਾਂਜੀ, ਅੱਜ ਦਾ ਕੈਂਪ ਬਹੁਤ ਵਧੀਆ ਸੀ, ਜਿਸ ਦੌਰਾਨ ਇਹਨਾਂ ਨੇ ਕਾਫੀ ਕੁਛ ਸਾਨੂੰ ਦੱਸਿਆ, ਫਸਟ ਟਰਾਈਮੈਸਟਰ ਤੋਂ ਲੈ ਕੇ ਲਾਸਟ ਤੱਕ ਸਾਡੀ ਜਰਨੀ ਜੋ ਵੀ ਪ੍ਰੈਗਨੈਂਸੀ ਦੀ ਹੈ, ਤੇ ਜੋ ਸਾਨੂੰ ਗਾਈਡ ਕਰ ਸਕਦੇ, ਬੈਸਟ ਤੋਂ ਬੈਸਟ ਇਹਨਾਂ ਨੇ ਗਾਈਡ ਕੀਤਾ ਸੀ। ਕਾਫੀ ਸਭ ਕੁਛ, ਬੀਪੀ, weight, ਜੋ ਕੁਛ ਪ੍ਰੋਵਾਈਡ ਕਰ ਸਕਦੇ ਸਾਡਾ, ਮਤਲਬ ਕਰਦੇ ਸਾਡੀ ਫੁੱਲ ਚੈੱਕਅਪ ਅੱਛਾ ਕਰਦੇ ਆ, ਬਲੱਡ ਟੈਸਟ ਹੋ ਗਏ, ਆਪਣੇ weight, height ਜੋ ਵੀ ਹੈ, ਠੀਕ ਹੈ। ਤੇ ਸਭ ਨੂੰ ਇਹ ਪ੍ਰਿਸਕ੍ਰਾਈਬ ਕਰਾਂਗੇ ਕਿ ਵਧੀਆ ਹੈ, ਵੈਕਸੀਨੇਸ਼ਨ ਵਗੈਰਾ ਜੋ ਹੁੰਦਾ ਸਭ ਅੱਛਾ ਫੈਸਿਲਿਟੀ ਮਿਲਦਾ ਸਰ।